ਹੈਲੋ ਗਾਇਸ, ਕੀ ਹਾਲ ਚਾਲ ਆ? ਤੇ ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਅੱਜ ਦਾ ਵਲੋਗ ਹੀ ਜਿਹੜਾ ਆਪਾਂ ਇੱਥੋਂ ਸਟਾਰਟ ਕਰਨ ਲੱਗੇ ਆ ਜੀ। ਤੇ ਆਪਾਂ ਚੱਲੇ ਆ ਜੀ ਸ਼ਹਿਰ। ਸ਼ਹਿਰ ਕੋਈ ਕੰਮ ਹੈ, ਚਲੀਏ ਫਿਰ ਮਿਲਦੇ ਆ ਤੁਹਾਨੂੰ ਸ਼ਹਿਰ ਵਿੱਚ।
Hello guys, good morning, welcome. ਚੱਲੇ ਆ ਬਾਜ਼ਾਰ ਸ਼ਹਿਰ ਨੂੰ ਤੇ ਕਿੱਥੇ ਕਿੱਥੇ ਜਾਂਦੇ ਆ, ਕੀ ਕੀ ਕਰਦੇ ਆ, ਤੁਹਾਨੂੰ ਦੱਸਦੇ ਆ ਰਾਸਤੇ 'ਚ। ਤੇ ਉਹ ਪਾਪਾ ਨੇ ਤੇਰੇ ਨੇ ਕੈਂਸਲ ਕਰ। ਗਾਇਸ, ਇਹ ਹੈਗਾ ਸਾਡਾ ਰਾਸਤਾ, ਆਊਟਸਾਈਡ ਰਾਸਤਾ। ਇਹ ਹੈਗਾ ਜੀ ਬਾਈਪਾਸ, ਸਾਡੇ ਘਰ ਦੇ ਨਾਲ ਹੀ ਪੈ ਜਾਂਦਾ।
ਆਪਾਂ ਇੱਧਰ ਥੋੜੀ ਜਾਣਾ। ਸਾਰਿਆਂ ਨੂੰ ਤੇ ਆਪਾਂ ਆ ਗਏ ਹਾਂ ਜੀ ਗੁਰਦੁਆਰੇ। ਤੇ
ਡਾਕਟਰ ਕਿੱਥੇ ਆ?
ਕਿੱਧਰ ਨੂੰ ਜਾਣਾ? ਉਧਰ ਦੀ ਜਾਣਾ ਬਾਹਰ।
ਆ ਵੇਖੋ, ਖੂਨਦਾਨ ਕਰਨ ਦੇ। ਸਾਡੇ ਬੁੱਢੇ ਲਈ ਕੋਈ ਦਿੰਦਾ ਨਹੀਂ।
ਬਾਅਦ 'ਚ ਇਹਨਾਂ ਨੇ ਉਹ ਨਹੀਂ, ਬਾਅਦ 'ਚ ਮੈਡਮ ਇਹੋ ਮੁੱਲ ਵੇਚ ਦਿੰਦੇ ਆ।
ਆਹ।
ਮੈਂ ਵੇਖਿਆ ਨੇ ਮੇਰੇ ਹਿਸਾਬ ਨਾਲ।
ਬਾਰਿਸ਼ ਗਈ ਆ ਹਟ, ਹਟੀ ਕਾਹਦੀ ਵੀ ਆ। ਕੋਠੇ ਤੇ ਤੇ ਬਹੁਤ ਜ਼ਿਆਦਾ ਬੁਰਾ ਹਾਲ ਆ ਮੌਸਮ ਦਾ। ਵੇਖੋ, ਤੁਹਾਨੂੰ ਦਿਖਾਉਨੇ ਆ ਤੇ ਪਾਣੀ ਵੀ ਤੁਹਾਨੂੰ ਦਿਖਾਉਨੇ ਆ। ਤੇ ਅੰਦਰੋਂ ਪਾਣੀ ਕੱਢਣ ਵਾਲਾ ਵਾ ਤੇ ਬਾਹਰੋਂ ਪਾਣੀ ਪੂਰਾ ਹੀ ਕੋਠਾ ਭਰੇ ਹੋਏ ਆ, ਛੱਤਾਂ ਪੂਰੀਆਂ ਐ ਫੁੱਲ ਦੀਆਂ ਫੁੱਲ। ਤੇ ਮੌਸਮ ਤੁਹਾਨੂੰ ਦਿਖਾਉਨੇ ਆ। ਗਾਇਸ, ਇੱਧਰ ਦੇਖੋ, ਛੱਤਾਂ ਭਰੀਆਂ ਹੋਈਆਂ ਪਾਣੀ ਦੇ ਨਾਲ ਆ, ਸਾਰਾ ਹੀ ਪਾਣੀ ਨਾਲ ਭਰਿਆ ਹੋਇਆ ਵਾ। ਪੈਰ ਮਾਰੀਏ ਤੇ ਇੱਧਰ ਵੇ, ਹਾਂ। ਪਾਣੀ ਨਾਲ ਪੈਰ ਮਾਰੀਏ ਤੇ ਆ ਸਾਰਾ ਹੀ ਪਾਣੀ ਨਾਲ ਭਰਿਆ ਹੋਇਆ ਵਾ। ਤੇ ਹੁਣ ਆ ਮੰਨਤ ਡਈ ਸਾਫ਼ ਕਰਨ। ਮੰਨਤ, ਕਰ ਲੇਂਗੀ ਆ? ਤੇ ਗਾਇਸ, ਇੱਧਰ ਵੇਖੋ ਮੌਸਮ, ਬੱਦਲ ਦੇਖੋ ਤੁਸੀਂ, ਫੇਰ ਸਿਰ ਤੇ ਖੜਾ ਹੈ। ਜਿੰਨਾ ਕੁ ਹੁੰਦਾ ਓਨਾ ਕੁ ਤੇ ਸਾਫ਼ ਕਰਦੇ ਆ। ਆ ਮਮਟੀ ਵੀ ਸਾਰੀ ਚੋਂਦੀ ਪਈ ਆ, ਆ ਸਾਰੀ ਚੋਂਦੀ ਮਮਟੀ ਤੇ ਇਹ ਪਾਣੀ ਨਾਲ ਵੀ ਭਰੀ ਹੋਈ ਆ ਸਾਰੀ। ਹੁਣ ਨੀਚੇ ਸਾਰਾ ਪਾਣੀ ਭਰਿਆ ਹੋਇਆ ਸੀ, ਇਹ ਮੈਂ ਦਿੱਤਾ ਕੱਢ। ਮੈਂ ਚਲ ਹਵਾ ਬੂਹਾ ਖੋਲ ਦਿੱਤਾ ਵਾ, ਓਨਾ ਚਿਰ ਕੀ ਸੁੱਕ ਜੂਗੇ। ਤੇ ਲਿਆ ਮੰਨਤ, ਮੈਂ ਕਰਦੀ ਆ। ਤੂੰ ਮੇਰਾ ਪੁੱਤ ਨਿੱਕਾ ਹੈ ਅਜੇ, ਨਾ ਤੂੰ ਕਰਿਆ ਕਰ, ਠੀਕ ਹੈ। ਗਾਇਸ, ਉਧਰ ਆਓ। ਗਾਇਸ, ਗਾਇਸ, ਉਧਰ ਆਓ, ਇੱਧਰ ਆਓ ਗਾਇਸ। ਆਪਾਂ ਸਫਾਈ ਕਰ ਲਈਏ ਗਾਇਸ ਤੇ ਪਾਣੀ ਕੱਢ ਲਈਏ, ਫੇਰ ਪਾਣੀ ਆਉਣ ਵਾਲਾ ਹੋ ਗਿਆ, ਉਹਦੀ ਤਿਆਰੀ ਕਰ ਲਈਏ। ਹੈਂ ਤੂੰ ਮੇਰੇ ਪਾਪਾ ਸੌਂ ਗਏ ਆ, ਮੈਨੂੰ ਨੀਂਦ ਨਹੀਂ ਆਉਂਦੀ, ਚੈਨ ਨਹੀਂ ਆਉਂਦਾ। ਆ ਜਾਓ ਨਾ। ਜਿਹੜੀਆਂ ਜਾਲੇ ਨਾਲ ਕਾਲੀਆਂ ਕਰਤੀਆਂ ਹੁੰਦੀਆਂ ਨੇ।
ਕਰਦਾ।
ਗਾਇਸ, ਸਾਰੇ ਪੰਜਾਬ ਦੇ ਵਿੱਚ ਮੀਂਹ ਪੈਣ ਡਿਆ। ਨਹੀਂ ਕਿਉਂ ਤਾਂ ਫੋਨ ਸਿੱਧਾ ਫੜ। ਗਾਇਸ, ਕਹਿੰਦੇ ਆ ਨਾ ਕਿ ਪੰਛੀਆਂ ਨੂੰ ਆਪਣਾ ਆਲ੍ਹਣਾ ਪਿਆਰਾ ਹੁੰਦਾ ਹੈ, ਇਸੇ ਤਰ੍ਹਾਂ ਇਨਸਾਨ ਨੂੰ ਵੀ ਆਪਣਾ ਆਲ੍ਹਣਾ ਪਿਆਰਾ ਹੁੰਦਾ। ਉਹ ਵਿਚਾਰਿਆਂ ਦਾ ਬੜਾ ਬੁਰਾ ਹਾਲ ਹੈ। ਮੰਨਤ, ਅੰਦਰ ਕੱਚ ਹੀ ਨੰਗੇ ਪੈਰੀਂ ਨਾ ਲੱਗੇ।
ਕੋਠਾ ਲਿਆ ਸਾਫ਼ ਕਰ ਸਾਰਾ ਤੇ ਬਾਰਿਸ਼ ਫੇਰ ਆਉਣ ਡੈ ਪਈ ਆ ਤੇ ਸਾਫ਼ ਕਰਨ ਦਾ ਕੋਈ ਫਾਇਦਾ ਨਹੀਂ ਹੋਇਆ। ਚਲ ਕੋਈ ਨਹੀਂ ਆ, ਥੋੜਾ ਬਹੁਤਾ ਤੇ ਨਿਕਲਿਆ ਹੀ ਆ। ਐਵੇਂ ਨਹਾਉਣਾ ਨਹੀਂ ਆ।
ਗਾਇਸ, ਮੈਂ ਵੀ ਨਹਾਉਣਾ ਜੀ।
ਨਹੀਂ ਨਹਾਉਣਾ, ਨਹੀਂ ਨਹਾਉਣਾ।
ਮੈਂ ਨਹਾਉਣਾ।
ਨਾ, ਬਿਮਾਰ ਨਹੀਂ ਹੋਣਾ।
ਬਿਮਾਰ ਨਹੀਂ ਹੋਣਾ।
ਆਹੋ। ਲਿਆ ਆਪਾਂ ਡਾਹ ਤੇ ਉੱਪਰ ਆ ਗਏ ਆ ਜਵਾਕ। ਇਹਨਾਂ ਨੂੰ ਉਧਰੋਂ ਸਕੂਲੋਂ ਛੁੱਟੀ ਕਰਾ ਲਈ ਆ ਤੇ ਇੰਨਾ ਤੰਗ ਕਰਨ ਦੇ ਨਾ ਕੋਈ ਹਿਸਾਬ ਹੀ ਨਹੀਂ ਆ। ਤੁਸੀਂ ਵੇਖ ਹੀ ਲਓ।
ਮੇਰਾ ਲੁੱਟਣ ਦਾ ਜੀ ਕਰਨ ਡਿਆ ਗੁੱਡੀਆਂ।
ਗੁੱਡੀ ਤੇ ਤੈਨੂੰ
ਯੂਕੇ ਵਾਲੀ, ਯੂਕੇ ਵਾਲੀ, ਯੂਕੇ ਵਾਲੀ।
ਕਰ ਲਿਆ ਇੱਕ ਵਾਰੀ। ਓਕੇ ਗਾਇਸ, ਅਸੀਂ ਹੁਣ ਹਵਾ ਦਾ ਲੈ ਲਈਏ ਥੋੜਾ ਜਿਹਾ ਆਨੰਦ ਤੇ ਤੁਸੀਂ ਥੋੜੀ ਦੇਰ ਬਾਅਦ ਮਿਲਦੇ ਆ ਤੁਹਾਨੂੰ। ਤੇ ਜਾਇਓ ਨਾ ਕਿਤੇ, ਬਣੇ ਰਹੋ ਸਾਡੇ ਵਲੌਗ ਦੇ ਨਾਲ ਤਦ ਤੱਕ ਲਈ bye. Guys, back to vlog. ਤੇ ਗਾਇਸ, ਉਦੋਂ ਬਾਰਿਸ਼ ਹੋ ਗਈ ਤੇ ਆਪਾਂ ਚਲ ਗਏ ਆ ਥੱਲੇ ਤੇ ਹੁਣ ਹਰਦੀਪ ਦੀ ਡਿਊਟੀ ਲੱਗੀ ਕੋਠੇ ਦੀ ਤੇ ਆਹ ਦੇ ਸਾਫ਼ ਕਰਨ। ਪਹਿਲਾਂ ਮੈਂ ਕਰਕੇ ਗਈ ਸੀ ਸਾਰੀ ਸਾਫ਼ ਸਫਾਈ, ਹੁਣ ਉਹ ਦਿਆ ਚ ਪਾਣੀ ਪੂਣੀ ਡੋਲਣ ਦਿਆ ਸਾਫ਼ ਕਰਨ। ਭਾਜੀ, ਇਹ ਥੱਲਿਓਂ ਵੀ ਕਰਨਾ ਵਾ, ਇਹ ਨੀਚੇ ਜਾ ਕੇ ਵੀ ਕਰਨਾ ਵਾ।
ਚਾਲ ਆ। ਤੇ ਗਾਇਸ, ਆਪਾਂ ਹੋ ਗਏ ਜੀ ਖਾਣਾ ਖੁਣਾ ਖਾ ਕੇ ਹੋ ਗਏ ਜੀ ਫ੍ਰੀ ਤੇ ਹੁਣ ਲੱਗੇ ਆ ਜੀ ਆਪਾਂ ਰੈਸਟ ਕਰਨ, ਕਿਉਂਕਿ ਸਵੇਰ ਦੇ ਆਪਾਂ ਬਹੁਤ ਜ਼ਿਆਦਾ ਥੱਕ ਗਏ। ਆਪਾਂ ਮੱਥਾ ਟੇਕ ਆਏ ਆ, ਤੁਹਾਨੂੰ ਦੱਸਿਆ ਹੈ। ਤੇ ਬਹੁਤ ਜ਼ਿਆਦਾ ਮਤਲਬ ਕਿ ਰਸ਼ ਸੀ ਅੱਜ ਦਰਬਾਰ 'ਤੇ, ਤੇ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਅੱਜ ਥੱਕੇ ਵੀ ਇਸ ਕਰਕੇ ਥੋੜਾ ਜਿਹਾ ਆਪਾਂ ਸ਼ਾਮ ਦਾ ਖਾਣਾ ਨਹੀਂ ਬਣਾਇਆ। ਤੇ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਕੱਲ ਅਗਲੇ ਵਲੋਗ ਦੇ ਵਿੱਚ। ਅੱਜ ਦਾ ਵਲੋਗ ਜਿਹੜਾ ਆਪਾਂ ਇੱਥੋਂ ਹੀ ਐਂਡ ਕਰਦੇ ਹਾਂ ਤੇ ਮਿਲਾਂਗੇ ਤੁਹਾਨੂੰ ਕੱਲ ਆਪਾਂ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਇੱਥੇ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਕੱਲ। ਤੇ ਮਿਲਦੇ ਹਾਂ ਤੁਹਾਨੂੰ ਕੱਲ ਅਗਲੀ ਵੀਡੀਓ ਦੇ ਵਿੱਚ।